kotakpura ਦੇ ਬੱਸ ਸਟੈਂਡ ਦਾ ਖੰਡਰਾਂ ਵਰਗਾ ਹਾਲ। ਵਿਧਾਨ ਸਭਾ speaker sandhwan ਦਾ ਇਲਾਕਾ ਹੈ, ਪਰ ਫਿਰ ਵੀ ਨਹੀਂ ਹੋ ਰਿਹਾ ਵਿਕਾਸ। ਕੰਧਾਂ ਤੇ ਲਿਖਿਆ ਸਵੱਛ ਭਾਰਤ, ਸਫਾਈ ਦਾ ਨਾਮੋ ਨਿਸ਼ਾਨ ਨਹੀਂ। ਦੋਸਤੋ, ਅਕਸਰ ਇਹ ਸੁਣਿਆ ਜਾਂਦਾ ਹੈ ਸਰਕਾਰ ਦੇ ਨੁਮਾਇੰਦੇ ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ, ਪਰ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਲੱਗਦਾ ਹੈ ਕਿ ਪੰਜਾਬ ਗੰਦਲਾ ਬਣਦਾ ਜਾ ਰਿਹਾ। ਕੰਧਾਂ ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਸਵੱਛ ਭਾਰਤ ਸਫਾਈ, ਪਰ ਸਫਾਈ ਤੁਸੀਂ ਦੇਖੋ ਕਿ ਪੂਰੀ ਇੱਕ ਨੰਬਰ ਹੈ। ਹੁਣ ਇਹਨੂੰ ਕੁਝ ਕਹਿਣ ਦੀ ਤਾਂ ਲੋੜ ਹੀ ਨਹੀਂ, ਤੁਸੀਂ ਤਸਵੀਰਾਂ ਆਪ ਹੀ ਵੇਖ ਸਕਦੇ ਹੋ। ਕੋਟਕਪੂਰਾ ਦੇ ਬੱਸ ਸਟੈਂਡ ਦੀ ਮੈਂ ਤੁਹਾਨੂੰ ਤਸਵੀਰ ਦਿਖਾ ਰਹੀ ਹਾਂ, ਜਿੱਥੇ ਕਹਿਣ ਨੂੰ ਤਾਂ ਕਹਿ ਲਈਏ ਕਿ ਵਿਧਾਨ ਸਭਾ speaker kultar singh sandhwan ਜੀ ਦਾ ਇਹ ਇਲਾਕਾ ਹੈ, ਪਰ ਇੰਜ ਲੱਗਦਾ ਕਿ kultar singh sandhwan ਜੀ ਵੋਟਾਂ ਤੋਂ ਬਾਅਦ ਸ਼ਾਇਦ ਇੱਥੇ ਆਏ ਹੀ ਨਹੀਂ। ਇਹ ਉਹੀ ਬੱਸ ਸਟੈਂਡ ਹੈ ਜਿੱਥੋਂ ਕਦੇ ਬੱਸ ਤੇ ਚੜ੍ਹ ਕੇ ਸੰਧਵਾਂ ਸਾਹਿਬ ਜਾਇਆ ਕਰਦੇ ਸੀ, ਪਰ ਲੱਗਦਾ ਇੱਥੇ ਹੁਣ ਗੇੜਾ ਮਾਰਿਆ ਨਹੀਂ। ਆ ਤੁਸੀਂ ਵੇਖੋ ਕਿ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਨੇ ਕਿ ਬੱਸਾਂ ਜਿਹੜੀਆਂ ਨੇਗੀਆਂ ਬਾਹਰੋਂ ਬਾਹਰ ਹੀ ਜਾ ਰਹੀਆਂ, ਆਪਦੀ ਥਾਂ ਤੇ ਖੜ੍ਹ ਵੀ ਨਹੀਂ ਰਹੀਆਂ ਜਿੱਥੇ ਬੱਸਾਂ ਨੇ ਲੱਗਣਾ ਹੁੰਦਾ। ਤੇ ਇੱਥੇ ਤੁਸੀਂ ਵੇਖੋ ਕਿ ਸਾਹਮਣੇ ਉਹਨਾਂ ਨੇ ਬਿਲਡਿੰਗ ਦੇ ਵਿੱਚ ਲਿਖ ਕੇ ਵੀ ਲਾਇਆ ਹੋਇਆ ਕਿ ਇਹ ਜਿਹੜੀ ਇਮਾਰਤ ਹੈਗੀ ਇੱਥੇ ਖਤਰਾ ਹੈਗਾ, ਇਹ ਡਿੱਗ ਸਕਦੀ ਹੈਗੀ, ਵੀ ਸਾਵਧਾਨ ਹੋ ਜਾਓ, ਵੀ ਇੱਥੇ ਤੁਸੀਂ ਖੜੋ ਨਾ ਕੋਈ ਵੀ ਵਿਅਕਤੀ। ਇਹ ਸਾਵਧਾਨੀ ਤਾਂ ਲਿਖ ਦਿੱਤੀ ਗਈ, ਪਰ ਵਿਕਾਸ ਕਿਵੇਂ ਕਰਨਾ ਸੀ? ਮੈਨੂੰ ਖੁਸ਼ੀ ਹੁੰਦੀ ਜੇਕਰ ਇੱਥੇ ਇਹ ਲਿਖਿਆ ਹੁੰਦਾ ਕਿ ਸਾਵਧਾਨ, ਇਹ ਬਿਲਡਿੰਗ ਦਾ ਅੱਗੇ ਕੰਮ ਚੱਲ ਰਿਹਾ, ਪਰ ਕਿਸੇ ਦਾ ਕੋਈ ਵੀ ਧਿਆਨ ਨਹੀਂ। ਖਿੜਕੀਆਂ ਦੇਖੋ ਤੁਸੀਂ, ਪੱਖੇ ਦੇਖੋ, ਕਿਸ ਤਰ੍ਹਾਂ ਹਾਲ ਬੁਰਾ ਹੋਇਆ ਪਿਆ। ਮੈਨੂੰ ਲੱਗਦਾ ਕਿ ਬੰਦੇ ਦਾ ਕੀ, ਇੱਥੇ ਕੋਈ ਕੁੱਤਾ ਵੀ ਨਾ ਆਉਣਾ ਪਸੰਦ ਕਰੇ। ਬੱਸ ਸਟੈਂਡ ਦੇ ਵਿੱਚ ਖੱਡੇ ਨੇ, ਜਿਹੜੀ ਥਾਂ ਤੇ ਲੋਕਾਂ ਨੂੰ ਖੜ੍ਹੇ ਹੋਣਾ ਚਾਹੀਦਾ, ਬੈਠੇ ਹੋਣਾ ਚਾਹੀਦਾ, ਕਿਉਂਕਿ ਗਰਮੀ ਇੰਨੀ ਹੈ, ਕਈ ਵਾਰ ਮੀਂਹ ਵਾਲਾ ਮੌਸਮ ਹੁੰਦਾ, ਹੁਣ ਬੰਦਾ ਖੜ੍ਹੇ ਤਾਂ ਖੜ੍ਹੇ ਕਿੱਥੇ? ਜੇ ਕੋਈ ਮੀਂਹ ਕਣੀ ਆਉਂਦੀ ਹੈ ਤਾਂ ਇਹ ਬੱਸ ਸਟੈਂਡ ਡਿੱਗ ਸਕਦਾ, ਫਿਰ ਮੁਆਵਜ਼ੇ ਦੇਣੇ ਪੈ ਜਾਂਦੇ ਨੇ। ਇਦੋਂ ਚੰਗਾ ਤਾਂ ਪਹਿਲਾਂ ਹੀ ਬੱਸ ਸਟੈਂਡ ਠੀਕ ਕਰਾ ਦਿੱਤਾ ਜਾਵੇ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਗੱਲ ਹੈ ਕਿ ਲੋਕਲ ਪ੍ਰਸ਼ਾਸਨ ਵੀ ਇਸ ਗੱਲ ਤੇ ਬਿਲਕੁਲ ਗੌਰ ਨਹੀਂ ਕਰ ਰਿਹਾ। ਜੇਕਰ ਪਿਸ਼ਾਬਖਾਨਿਆਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਤਾਂ ਬਿਲਕੁਲ ਵੀ ਸਫਾਈ ਨਹੀਂ ਹੈ ਔਰ ਗੰਦਗੀ ਹੈ, ਤੇ ਵਸੂਲੇ ਜਾਂਦੇ ਨੇ ਦਸ ਰੁਪਏ। ਦੇਖੋ ਜਿੱਥੇ ਰੈਕ ਲੱਗੇ ਨੇ, ਕਹਿ ਲਓ ਕਿ ਕਾਰਨਰ ਲੱਗੇ ਹੁੰਦੇ ਨੇਗੇ, ਤਾਂ ਉੱਥੇ ਤੁਸੀਂ ਵੇਖੋ ਕਿੰਨੇ ਖੰਡਰ ਬਣੇ ਪਏ ਨੇ, ਕਿੰਨੇ ਗੰਦੇ ਹੋਏ ਪਏ ਨੇ। ਐਵੇਂ ਲੱਗਦਾ ਕਿ ਕਿੰਨੇ ਸਾਲਾਂ ਤੋਂ ਇਹਨੂੰ ਕਿਸੇ ਨੇ ਵੇਖਿਆ ਹੀ ਨਹੀਂ, ਕਿਸੇ ਨੇ ਕੋਈ ਸਾਰ ਲਈ ਹੀ ਨਹੀਂ। ਵੀਡੀਓ ਰਾਹੀਂ ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰ ਰਹੇ, ਕਿਸੇ ਨੂੰ ਟਾਰਗੇਟ ਕਰਨ ਦਾ ਸਾਡਾ ਕੋਈ ਮਕਸਦ ਨਹੀਂ ਹੈ, ਪਰ ਅਸੀਂ ਲੋਕਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਹਾਲਾਤ ਦੇਖੋ ਤੁਸੀਂ ਆਪ ਕਿਸ ਤਰ੍ਹਾਂ ਬਣੇ ਹੋਏ ਨੇ। ਕੱਲ੍ਹ ਨੂੰ ਤੇਜ਼ ਹਨੇਰੀ ਝੱਖੜ ਜੇ ਮੀਂਹ ਆਉਂਦਾ, ਜੇ ਬੱਸ ਸਟੈਂਡ ਡਿੱਗ ਜਾਂਦਾ, ਜੇ ਕੋਈ ਬੰਦਾ ਜਾਂ ਕੋਈ ਕਹਿ ਲਓ ਲੋਕ ਨੇਗੇ, ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ, ਜੇ ਕੋਈ ਮਰ ਜਾਂਦਾ ਨਾ ਜਾਣੇ, ਤਾਂ ਫਿਰ ਕੌਣ ਇਸ ਦਾ ਜ਼ਿੰਮੇਵਾਰ ਹੋਊਗਾ? ਪ੍ਰਸ਼ਾਸਨ ਇਸ ਬਾਰੇ ਧਿਆਨ ਦੇ। ਹੋ ਸਕਦਾ ਕਿ kultar sandhwan ਸਾਹਿਬ ਤੱਕ ਇਹ ਜਾਣਕਾਰੀ ਨਾ ਪਹੁੰਚੀ ਹੋਵੇ, ਪਰ ਫਿਰ ਵੀ ਲੋਕਲ ਪ੍ਰਸ਼ਾਸਨ ਕੀ ਕਰ ਰਿਹਾ, ਇੱਕ ਵਾਰ ਜ਼ਰੂਰ ਗੇੜਾ ਮਾਰਿਆ ਜਾਵੇ ਤੇ ਲੋਕ ਵੀ ਇਸ ਗੱਲ ਦਾ ਜ਼ਰੂਰ ਧਿਆਨ ਦਿਆ ਕਰਨ ਕਿ ਜੇ ਬੱਸ ਸਟੈਂਡ ਆ ਰਹੇ ਹੋ ਤਾਂ ਇੱਥੇ ਥੱਲੇ ਨਾ ਖੜੋ ਭਾਈ, ਕਿਤੇ ਇਹ ਨਾ ਹੋਵੇ ਕਿ ਤੁਹਾਡਾ ਨੁਕਸਾਨ ਹੋ ਜਾਏ। ਸੋ ਅਸੀਂ ਅਪੀਲ ਕਰਦੇ ਹਾਂ ਕਿ ਇਹ ਬੱਸ ਸਟੈਂਡ ਦੀ ਮੁਰੰਮਤ ਜ਼ਰੂਰ ਕਰਾਈ ਜਾਵੇ।